ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਅਸੀਂ ਬਹੁਤ ਹੀ ਖਾਸ ਗੱਲ ਕਰਨੀ ਆ। ਜਿਵੇਂ ਤੁਸੀਂ ਸਾਰੇ ਸਮਝਦੇ ਹੋ ਕਿ ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਰੀਆਂ ਚੀਜ਼ਾਂ ਇੱਕੋ ਵਾਰੀ ਸਾਡੇ ਘਰ ਵਿੱਚ ਆ ਜਾਣ। ਅਸੀਂ ਉਹ ਗੱਲ ਕਰਨੀ ਜਿਹੜੀ ਸਾਨੂੰ ਗਰੀਬੀ ਵੱਲ ਖੜ ਰਹੀ ਆ। ਸਾਨੂੰ ਮਹਿਸੂਸ ਹੋ ਰਿਹਾ ਕਿ ਅਸੀਂ ਤਰੱਕੀ ਕਰ ਰਹੇ ਹਾਂ, ਕਿਉਂਕਿ ਜਦੋਂ ਅਸੀਂ ਨਵੀਆਂ ਚੀਜ਼ਾਂ ਆਪਣੇ ਘਰ ਲੈ ਕੇ ਆਉਂਦੇ ਹਾਂ ਨਾ, ਤਾਂ ਸਾਨੂੰ ਇਹੀ ਲੱਗਦਾ ਕਿ ਸਾਨੂੰ ਸਾਰੀਆਂ ਸੁੱਖ ਸਹੂਲਤਾਂ ਹੁਣ ਮਿਲਣੀਆਂ ਸ਼ੁਰੂ ਹੋ ਗਈਆਂ, ਅਸੀਂ ਜਿਹੜਾ ਉਹ ਤਰੱਕੀ ਦੇ ਰਾਹ 'ਤੇ ਜਾ ਰਹੇ ਹਾਂ। ਪਰ ਸਾਡੀਆਂ ਕੁਛ ਆਦਤਾਂ ਸਾਨੂੰ ਤਰੱਕੀ ਵੱਲ ਨਹੀਂ, ਸਾਨੂੰ ਗਰੀਬੀ ਵੱਲ ਖੜ ਰਹੀਆਂ ਵਾ। ਅਤੇ ਉਹ ਕਿਹੜੀਆਂ ਆਦਤਾਂ ਵਾ, ਆਜੋ ਆਪਾਂ ਉਹਨਾਂ ਬਾਰੇ ਗੱਲ ਕਰੀਏ। ਸਭ ਤੋਂ ਪਹਿਲਾਂ ਤਾਂ ਅਸੀਂ ਕੀ ਕਰਦੇ ਹਾਂ ਕਿ ਜੇਕਰ ਕੋਈ ਚੀਜ਼ ਖਰੀਦਣੀ ਹੋਵੇ ਨਾ, ਤਾਂ ਜਦੋਂ ਸਾਨੂੰ ਇਹ ਪਤਾ ਲੱਗਦਾ ਆ ਨਾ ਕਿ ਜ਼ੀਰੋ ਵਿਆਜ 'ਤੇ ਮਿਲ ਰਹੀ ਆ, ਜ਼ੀਰੋ ਡਾਊਨ ਪੇਮੈਂਟ 'ਤੇ ਮਿਲ ਰਹੀ ਆ, ਤਾਂ ਬੜੇ ਖੁਸ਼ ਹੁੰਦੇ, ਕਿਉਂਕਿ ਉਹ ਗੱਲ ਬੜੀ ਚੰਗੀ ਜਿਹੀ ਲੱਗਦੀ ਸਾਨੂੰ ਸੁਣਨ 'ਚ, ਅਤੇ ਫਿਰ ਅਸੀਂ ਉਹ ਚੀਜ਼ ਲੈਣ ਲੱਗਦੇ ਹਾਂ। ਪਰ ਅਸੀਂ ਇਹ ਗਲਤੀ ਕਰਦੇ ਹਾਂ, ਅਸੀਂ ਇਹ ਜਿਹੜੀ ਗਲਤੀ ਕਰਦੇ ਹਾਂ, ਸਾਨੂੰ ਗਰੀਬੀ ਵੱਲ ਖੜਦੀ ਆ। ਹੁਣ ਤੁਸੀਂ ਕਹੋਗੇ ਕਿ ਇਹ ਕਿਵੇਂ, ਇਹ ਤਾਂ ਘੱਟ ਪੈਸੇ ਦੇ ਕੇ ਸਗੋਂ ਅਸੀਂ ਚੀਜ਼ ਘਰ ਲੈ ਆਉਂਦੇ ਤਾਂ ਸਾਨੂੰ ਗਰੀਬੀ ਵੱਲ ਕਿਵੇਂ ਖੜਦੀ ਆ? ਜਦੋਂ ਤੁਸੀਂ ਕੋਈ ਚੀਜ਼ ਕਿਸ਼ਤਾਂ 'ਤੇ ਲੈਂਦੇ ਹੋ, ਭਾਵੇਂ ਤੁਸੀਂ 1 ਸਾਲ ਦੀਆਂ ਕਿਸ਼ਤਾਂ 'ਤੇ ਲੈ ਰਹੇ ਹੋ ਜਾਂ 2 ਸਾਲ ਦੀਆਂ ਕਿਸ਼ਤਾਂ 'ਤੇ ਲੈ ਰਹੇ ਹੋ, ਮੰਨ ਲਓ ਵਾਸ਼ਿੰਗ ਮਸ਼ੀਨ ਲੈ ਲਈ, ਏਸੀ ਲੈ ਲਿਆ, ਮੋਬਾਇਲ ਲੈ ਲਿਆ, ਗੱਡੀ ਲੈ ਲਈ, ਕੋਈ ਸਕੂਟਰ ਮੋਟਰਸਾਈਕਲ ਲੈ ਲਿਆ, ਕੁਛ ਵੀ ਤੁਸੀਂ ਖਰੀਦਦੇ ਹੋ, ਸਾਲ ਜਾਂ 2 ਸਾਲ ਦੀਆਂ ਕਿਸ਼ਤਾਂ ਕਰਕੇ ਲੈਂਦੇ ਹੋ। ਇੱਕ ਤਾਂ ਤੁਸੀਂ ਵਿਆਜ ਭਰੋਗੇ, ਦੂਜਾ ਤੁਸੀਂ ਆਪਣੇ ਆਉਣ ਵਾਲੇ 2 ਸਾਲਾਂ ਦੀ ਕਮਾਈ ਜਿਹੜੀ ਉਹ ਬੰਨ੍ਹ ਲਈ। ਕਈ ਵਾਰੀ ਕੀ ਹੁੰਦਾ ਨਾ, ਅਕਸਰ ਹੀ ਭੈਣ ਭਰਾਵਾਂ ਨਾਲ ਹੁੰਦਾ ਕਿ ਉਹ ਕੀ ਕਰਦੇ ਆ ਕਿ ਉਹਨਾਂ ਘਰ ਪੈਸਾ ਤਾਂ ਆਉਂਦਾ ਵਾ, ਤਨਖਾਹ ਆਉਂਦੀ ਆ, ਪਰ ਉਹ 5, 7, 10 ਦਿਨਾਂ ਦੇ ਵਿੱਚ ਖਤਮ ਹੋ ਜਾਂਦੀ ਅਤੇ ਬਾਕੀ ਦੇ 20 ਦਿਨ ਜਿਹੜੇ ਉਹ ਬਹੁਤ ਔਖੇ ਕੱਟਣੇ ਹੁੰਦੇ ਆ। ਉਹ ਤਾਂ ਹੀ ਹੁੰਦਾ ਆ ਕਿਉਂਕਿ ਕਿਸ਼ਤਾਂ ਭਰੀਆਂ ਜਾਂਦੀਆਂ ਅਤੇ ਬੰਦਾ ਖਾਲੀ ਹੋ ਜਾਂਦਾ। ਅਤੇ ਫਿਰ ਤੁਸੀਂ ਕੀ ਕਰ ਰਹੇ, ਆਪਣਾ ਪੈਸਾ ਖਰਾਬ ਕਰਦੇ ਜੇ। ਇੱਕ ਤਾਂ ਆਉਣ ਵਾਲੇ ਸਾਲ ਜਾਂ 2 ਸਾਲ ਜਿੰਨਾਂ ਲਈ ਵੀ ਤੁਸੀਂ ਕਿਸ਼ਤਾਂ ਭਰੀਆਂ ਵਾ, ਉਹ ਕਮਾਈ ਆਪਣੀ ਹੁਣੇ ਹੀ ਬੰਨ੍ਹ ਲਈ ਆ, ਅਤੇ ਉਹ ਚੀਜ਼ ਜਿਹੜੀ ਤੁਸੀਂ ਲੈ ਲਈ ਆ, ਖਰੀਦ ਲਈ ਆ, ਇਹ ਜਦੋਂ ਨੂੰ ਇਹਦੇ ਪੈਸੇ ਪੂਰੇ ਹੋਣੇ ਆ, ਉਦੋਂ ਨੂੰ ਇਹ ਚੀਜ਼ ਦਾ ਵੈਸੇ ਵੀ ਰੇਟ ਜਿਹੜਾ ਉਹ ਡਾਊਨ ਹੋ ਜਾਣਾ ਵਾ ਅਤੇ ਫਿਰ ਉਹ ਚੀਜ਼ ਵੀ ਉਦੋਂ ਤੱਕ ਪੁਰਾਣੀ ਹੋ ਜਾਣੀ ਆ। ਸੋ ਇਸ ਗੱਲ ਨੂੰ ਜ਼ਰੂਰ ਸੋਚੋ ਕਿ ਜਦੋਂ ਤੁਸੀਂ ਕੋਈ ਚੀਜ਼ ਲੈਣੀ, ਜੇਕਰ ਤੁਹਾਡੇ ਕੋਲ ਉਹ ਚੀਜ਼ ਦੇ ਪੂਰੇ ਪੈਸੇ ਭਰਨ ਵਾਸਤੇ ਨਹੀਂ ਹੈਗੇ, ਤਾਂ ਫਿਰ ਤੁਸੀਂ ਇਹ ਸੋਚੋ ਕਿ ਅਜੇ ਤੁਹਾਡੀ ਹੈਸੀਅਤ ਨਹੀਂ ਆ ਕਿ ਤੁਸੀਂ ਉਹ ਚੀਜ਼ ਲੈ ਸਕੋ, ਨਹੀਂ ਤਾਂ ਆਉਣ ਵਾਲੇ ਓਨੇ ਸਮੇਂ 'ਚ ਤੁਸੀਂ ਵਿਆਜ ਵੀ ਭਰਦੇ ਰਹੋਗੇ। ਅਗਲੀ ਗੱਲ ਜੇ ਅਸੀਂ ਕਰੀਏ ਤਾਂ ਸਾਨੂੰ ਗੁਆਂਢੀ ਉਹ ਗਰੀਬ ਕਰਦੇ ਆ। ਹੁਣ ਤੁਸੀਂ ਕਹੋਗੇ, ਗਵਾਂਢੀ ਕਿਵੇਂ ਗਰੀਬ ਕਰਦੇ ਆ? ਬਹੁਤ ਸਾਰੇ ਲੋਕ ਚੀਜ਼ਾਂ ਖਰੀਦਦੇ ਆ ਜ਼ਰੂਰਤ ਨਾਲੋਂ ਲੋਕਾਂ ਨੂੰ ਦਿਖਾਉਣ ਵਾਸਤੇ ਜ਼ਿਆਦਾ। ਜਦੋਂ ਵੀ ਕੋਈ ਚੀਜ਼ ਖਰੀਦੋ ਤਾਂ ਇਹ ਸੋਚੋ ਕਿ ਕੀ ਇਸ ਚੀਜ਼ ਦੀ ਮੈਨੂੰ ਜ਼ਰੂਰਤ ਹੈ ਜਾਂ ਮੈਂ ਸਿਰਫ ਸਟੇਟਸ ਸਿੰਬਲ ਵਾਸਤੇ ਹੀ ਚੀਜ਼ ਖਰੀਦ ਰਿਹਾ ਹਾਂ, ਸਿਰਫ ਮੈਂ ਲੋਕਾਂ ਨੂੰ ਦਿਖਾਉਣ ਵਾਸਤੇ ਖਰੀਦ ਰਿਹਾ ਕਿ ਮੇਰਾ ਸਟੇਟਸ ਹੈਗਾ ਇਹ ਚੀਜ਼ ਖਰੀਦਣ ਦਾ। ਤੇ ਤੁਸੀਂ ਕਿਸ਼ਤਾਂ ਪੇ ਕਰੋਗੇ, ਵਿਆਜ ਦਓਗੇ ਤੇ ਸਿਰਫ ਇੱਕ ਝੂਠੀ ਸ਼ੋਹਰਤ ਜਾਂ ਟੌਰ ਦੀ ਖਾਤਰ। ਇਸ ਕਰਕੇ ਇਸ ਗੱਲ ਨੂੰ ਵੀ ਜ਼ਰੂਰ ਸੋਚੋ ਕਿ ਕੀ ਮੈਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਆ ਜਾਂ ਮੈਂ ਸਿਰਫ ਦਿਖਾਵੇ ਲਈ ਲੈ ਰਿਹਾ। ਜੇਕਰ ਤੁਹਾਡਾ ਮਨ ਤੁਹਾਨੂੰ ਇਹ ਜਵਾਬ ਦਿੰਦਾ ਨਾ ਕਿ ਇਹ ਚੀਜ਼ ਦਿਖਾਵੇ ਵਾਸਤੇ ਖਰੀਦੀ ਜਾ ਰਹੀ ਆ, ਤਾਂ ਉਸ ਪੈਸੇ ਨੂੰ ਸੇਵ ਕਰ ਲਓ, ਉਹ ਪੈਸਾ ਤੁਹਾਨੂੰ ਫਿਊਚਰ 'ਚ ਕੰਮ ਆਵੇਗਾ। ਅਗਲੀ ਜੇ ਅਸੀਂ ਗੱਲ ਕਰੀਏ ਤੇ ਉਹ ਚੀਜ਼ਾਂ ਜਿਵੇਂ ਕਿ ਮੋਬਾਇਲ ਹੋ ਗਿਆ, ਕਈਆਂ ਨੂੰ ਜ਼ਰੂਰ ਹੁੰਦਾ ਨਾ, ਸ਼ੌਂਕ ਹੁੰਦਾ ਕਿ ਸਾਲ ਬਾਅਦ ਆਪਣਾ ਮੋਬਾਇਲ ਚੇਂਜ ਕਰਦੇ, ਗੱਡੀ ਚੇਂਜ ਕਰਦੇ ਆ। ਉਹ ਵੀ ਜੇਕਰ ਅੱਜ ਤੁਸੀਂ ਕੋਈ ਚੀਜ਼ ਖਰੀਦੀ ਆ, ਜੇ ਸਾਲ ਬਾਅਦ ਉਹ ਚੀਜ਼ ਤੁਸੀਂ ਵੇਚ ਕੇ ਉਸ ਤੋਂ ਉੱਪਰਲਾ ਮਾਡਲ ਲਓਗੇ ਤਾਂ ਫਿਰ ਉਹ ਚੀਜ਼ ਦੀ ਕੀਮਤ ਵੀ ਅੱਧ 'ਚ ਰਹਿ ਜਾਏਗੀ। ਜੇਕਰ ਕੋਈ ਚੀਜ਼ ਤੁਸੀਂ ਲੱਖ ਦੀ ਖਰੀਦੀ ਆ ਤਾਂ ਇੱਕ ਸਾਲ ਬਾਅਦ ਮਸੀਂ 40-50 ਹਜ਼ਾਰ ਦੀ ਉਹ ਚੀਜ਼ ਤੁਸੀਂ ਸੇਲ ਕਰੋਗੇ ਤੇ ਫਿਰ ਹੋਰ ਕਿੰਨੇ ਪੈਸੇ ਪਾ ਕੇ ਨਵੀਂ ਚੀਜ਼ ਲਓਗੇ। ਪਰ ਤੁਸੀਂ ਇਹ ਸੋਚੋ ਕਿ ਜੇਕਰ ਇਹ ਚੀਜ਼, ਇੱਕ ਮੋਬਾਇਲ ਆਪਾਂ ਐਗਜ਼ਾਮਪਲ ਨਾਲ ਗੱਲ ਕਰ ਰਹੀਏ ਕਿ ਜੇਕਰ ਮੋਬਾਇਲ ਆ ਤਾਂ ਉਹ ਚੱਲ ਰਿਹਾ ਵਾ, ਤੁਹਾਡੀ ਜ਼ਰੂਰਤ ਨੂੰ ਪੂਰਾ ਕਰ ਰਿਹਾ ਆ, ਤਾਂ ਉਦੋਂ ਤੱਕ ਉਹਨੂੰ ਵਰਤੋ। ਲੋਕ ਦਿਖਾਵੇ ਪਿੱਛੇ ਪੈ ਕੇ ਇਹ ਨਹੀਂ ਕਿ ਚੰਗੀ ਚੀਜ਼ ਤੁਹਾਡਾ ਸਾਥ ਦੇ ਰਹੀ, ਤੁਹਾਡਾ ਕੰਮ ਚੱਲ ਰਿਹਾ ਤੇ ਤੁਸੀਂ ਉਹਨੂੰ ਦੇ ਕੇ ਤੇ ਨਵੀਂ ਚੀਜ਼ ਖਰੀਦ ਲਓ। ਇੰਨੀਆਂ ਇਹ ਗੱਲਾਂ ਜਿਹੜੀਆਂ ਇਹ ਬੇਲੋੜੇ ਖਰਚੇ ਆ, ਜਿਹੜੇ ਵਿਅਕਤੀ ਨੂੰ ਡਾਊਨ ਤੋਂ ਹੋਰ ਡਾਊਨ ਕਰ ਰਹੇ ਆ, ਗਰੀਬ ਤੋਂ ਹੋਰ ਗਰੀਬ ਕਰ ਰਹੇ ਆ। ਪਰ ਪਤਾ ਨਹੀਂ ਲੱਗਦਾ ਵਿਅਕਤੀ ਨੂੰ ਕਿ ਮੈਂ ਗਰੀਬੀ ਵੱਲ ਵੱਧ ਰਿਹਾ ਵਾਂ। ਜੇਕਰ ਉਸ ਤੋਂ ਅਗਲੀ ਗੱਲ ਕਰ ਲਈਏ ਨਾ, ਤਾਂ ਬਹੁਤ ਟਰੈਂਡ ਆ ਕਿ ਘਰ ਬੈਠੇ ਔਡਰ 'ਤੇ ਚੀਜ਼ਾਂ ਮੰਗਾਉਣੀਆਂ। ਜੇਕਰ ਤੁਸੀਂ ਘਰ ਬੈਠੇ ਔਡਰ 'ਤੇ ਚੀਜ਼ਾਂ ਮੰਗਾਉਂਦੇ ਹੋ ਤਾਂ ਤੁਹਾਨੂੰ ਉਹਦਾ ਪੈਸੇ ਪੇ ਕਰਨੇ ਪੈਂਦੇ ਆ, ਡਿਲੀਵਰੀ ਚਾਰਜ ਦੇਣਾ ਪੈਂਦਾ, ਤੇ ਇਹ ਇੱਕ ਆਲਸ ਦੀ ਨਿਸ਼ਾਨੀ ਆ ਕਿ ਤੁਸੀਂ ਜਾ ਕੇ ਚੀਜ਼ ਜਿਹੜੀ ਉਹ ਨਹੀਂ ਲੈ ਕੇ ਆ ਰਹੇ, ਘਰ ਬੈਠੇ ਹੀ ਮੰਗਾ ਰਹੇ ਹੋ। ਜੇਕਰ ਤੁਸੀਂ ਹਫਤੇ ਵਿੱਚ 3 ਵਾਰ ਵੀ ਇਸ ਤਰ੍ਹਾਂ ਚੀਜ਼ ਮੰਗਾ ਲੈਂਦੇ ਹੋ ਨਾ, ਤਾਂ ਇੱਕ ਤਾਂ ਤੁਸੀਂ ਆਲਸੀ ਸਾਬਤ ਹੁੰਦੇ ਹੋ, ਦੂਜਾ ਤੁਸੀਂ ਆਪਣਾ ਪੈਸਾ ਵੇਸਟ ਕਰ ਰਹੇ ਹੋ। ਜੇਕਰ ਹਫਤੇ 'ਚ 3 ਵਾਰ ਵੀ ਮੰਗਾਉਂਦੇ ਹੋ ਤਾਂ ਤੁਸੀਂ ਇੱਕ ਮਹੀਨੇ 'ਚ ਕਿੰਨੀ ਵਾਰ ਡਿਲੀਵਰੀ ਚਾਰਜ ਦੇ ਦਿੱਤਾ। ਇਹ ਨਿੱਕੇ ਨਿੱਕੇ ਖਰਚੇ ਜਿਹੜੇ ਆ ਨਾ, ਬੇਸ਼ੱਕ ਵਿਅਕਤੀ ਨੂੰ ਪਤਾ ਨਹੀਂ ਲੱਗਦਾ, ਪਰ ਉਹ ਉਸ ਨੂੰ ਗਰੀਬੀ ਵੱਲ ਜਿਹੜੇ ਉਹ ਖੜ ਰਹੇ ਆ। ਸੋ ਇਹੋ ਜਿਹੀਆਂ ਆਦਤਾਂ ਨੂੰ ਛੱਡ ਕੇ ਜੇਕਰ ਅਸੀਂ ਸੋਚ ਵਿਚਾਰ ਕਰਕੇ ਪੂਰੇ ਗੰਭੀਰ ਤਰੀਕੇ ਨਾਲ ਸੋਚ ਕੇ ਚੀਜ਼ਾਂ ਲਈਏ ਤੇ ਆਪਣੀਆਂ ਇਹ ਬੇਲੋੜੇ ਖਰਚੇ ਛੱਡ ਕੇ ਆਪਣੀਆਂ ਇਹ ਆਦਤਾਂ ਨੂੰ ਬੰਦ ਕਰਕੇ ਚੱਲੀਏ ਨਾ, ਤਾਂ ਸਾਡੀ ਜ਼ਿੰਦਗੀ ਇੱਕ ਤਰੱਕੀ ਦੇ ਰਾਹ 'ਤੇ ਜਾ ਸਕਦੀ ਆ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਇਸ ਬਾਰੇ ਕੀ ਵਿਚਾਰ ਆ? ਜ਼ਰੂਰ ਦੱਸਿਓ।